ਛਾਂਟੀ ਦੇ ਕੰਮ ਚਲਾਤਾ ਹੱਥ ਨਾਲ ਤੇ ਗਰੇਡਰ ਮੇਸੀ ਉਹਨਾਂ ਦਾ ਰੌਲਾ ਪੈ ਗਿਆ ਬੁਕਿੰਗ ਦਾ, ਤੇ ਦਬੜੂ ਘੁਸੜੂ ਚੱਲੀ ਜਾਂਦਾ ਇਦਾਂ ਹੀ ਬਸ। ਤੇ ਬਾਕੀ ਫਿਰ ਲੇਬਰ ਦਾ ਕੰਮ ਚਲਾਤਾ ਆਪਾਂ ਹੱਥ ਨਾਲ ਹੀ, ਤੇ ਇੱਥੇ ਭਰਾਈ ਕਰਾਂਗੇ ਹੁਣ ਹੱਥ ਨਾਲ ਹੀ। ਕੰਡੇ ਦੀ ਸੈਟਿੰਗ ਹੋ ਗਈ ਨਾਲ ਹੀ। ਕੀ ਇਹ ਹਿੱਲੀ ਆ ਸੰਗਲੀ?
हाँ सेट नहीं हो रहा।
ਥੱਲੇ ਸੰਗਲੀ ਹਿੱਲੀ ਹੋਊਗੀ, ਟੇਢਾ ਕਰ ਲਓ ਥੱਲੇ। ਸਹੀ ਆ, ਹੋ ਗਿਆ।
नीचे देखा, नीचे
ਇਹਨੂੰ ਬੰਦ ਤਾਂ ਕਰੋ ਪਹਿਲਾਂ, ਫੇਰ ਹੀ ਉੱਠੇਗਾ ਜੇ ਪਿੱਛੇ ਕਰੇਗਾ। ਸੰਗਲੀ ਹਿੱਲ ਗਈ ਹੋਣੀ ਆ ਉਤੋਂ।
भाई नीचे वाला भैया रुका ना,
ਇਹਨਾਂ ਦਾ ਪਿਆਰ ਨਾਲ ਰੱਖਿਆ ਕਰੋ, ਪਰ ਤੇਰਾ
अपने वाले का एक सरिया निकल गया, सब लभता ही नहीं है ट्राली से।
ਇੱਕ ਹੀ ਚਲਾਉਣਾ ਇਹ ਤਾਂ, ਉਦੋਂ ਪਾ ਲਿਓ ਕੁੰਡੀ, ਕੋਈ ਨਾ ਚਾਹ ਰਹਿਣ ਦੇ, ਛੋੜ ਦਿਓ, ਟਾਈਮ ਕਾਹਤੋਂ ਖਰਾਬ ਕਰਦਾ। ਉਦੋਂ ਪਾ ਲਿਓ ਜਦੋਂ ਲੋੜ ਆਇਆ, ਉਦੋਂ ਬੰਦਾ ਉਧਰ ਵਿਹਲਾ ਹੋਊਗਾ। ਬੰਦਾ ਇੱਕ ਹੀ ਚੱਲਣਾ ਕੰਡਾ ਥੋੜਾ ਦੇਖ ਲਿਓ। ਸ਼ਾਮ ਨੂੰ ਭਲਾ ਲਾ ਲਿਓ ਘੰਟਾ ਦੋ ਨਾਲ, ਇੱਕ ਨਹੀਂ ਚੱਲੂਗਾ ਕੰਮ।
हो गया कि नहीं?
ਹੋ ਗਿਆ? ਹਾਂ ਸਹੀ ਹੈ, ਹਿੱਲਣਾ ਚਾਹੀਦਾ ਆਪਣੇ ਆਪ। ਨਹੀਂ ਸਹੀ ਨਹੀਂ ਹੈਗਾ, ਚੱਕ ਇਹਨੂੰ ਯਾਰ ਸਾਰੇ ਨੂੰ
फिर से प्लेट बैठो,
ਟੇਢਾ ਕਰ ਇਹਨੂੰ, ਇਧਰ ਨੂੰ ਕਰ, ਟੇਢਾ ਕਰ ਦੇ, ਟੇਢਾ ਕਰ, ਫੜ ਕੇ ਰੱਖੀ।
कुंडिया तब भी गड़बड़ा
ਹੁਣ ਦੇਖ ਕੀ ਹੈ ਇਹਦਾ, ਹਿਲਦਾ ਕਦ ਨਹੀਂ, ਉਹ ਨਾਲ ਲੱਗਦਾ, ਉਹ ਦੇਖੋ ਉਹਦੇ।
ये वाला
ਹਾਂ ਆ ਰੁਕ ਜਾ, ਰੁਕ ਜਾ, ਆ ਚੱਕ ਉੱਪਰਲਾ ਵੀ ਆਪਾਂ, ਆਹ ਪੈਰ ਚੱਕ ਇਹਦਾ, ਹਾਂ ਰੱਖ ਥੱਲੇ ਇਹਨੂੰ।
पैर निकला
ਕੱਲ ਇਹਨਾਂ ਦਾ ਕੰਮ ਰੁਕ ਗਿਆ ਸੀਗਾ ਲੇਬਰ ਦਾ, ਹੱਥ ਨਾਲ ਭਰਾਈ ਕਰਤੀ ਸੀ ਆਪਾਂ ਫਿਰ, ਤੇ ਇਹਦਾ ਚੱਕਰ ਸੀਗਾ ਗਰੇਡਰ ਜੇ ਇਹਦਾ ਬੁੱਕ ਸੀਗਾ, ਤੇ ਬਾਕੀ ਕੱਲ ਫਿਰ ਇਹ ਮਿਲਿਆ ਨਹੀਂ ਆਪਾਂ ਨੂੰ, ਤੇ ਕੱਲ ਦਾ ਦਿਨ ਫਿਰ ਆਪਾਂ ਭਰਾਈ ਲਾ ਲਈ ਇਦਾਂ ਹੀ। ਤੇ ਫਿਰ ਅੱਜ ਮੇਸੀ ਕਹਿੰਦਾ ਭਰਨਾ ਇਹਦੇ ਨਾਲ ਗਰੇਡਰ ਨਾਲ ਹੀ, ਵੀ ਬੁੱਕ ਕੀਤਾ ਹੋਇਆ ਆਪਣਾ, ਤੇ ਫਿਰ ਲਿਆ ਕੇ ਫਿੱਟ ਕਰਤਾ। ਇਹ ਹੈਗਾ ਡਬਲ ਪੰਜ ਛਾਂਟੀਆਂ ਵਾਲਾ, ਤੇ ਕੰਮ ਚਲਾਤਾ ਕੇਰਾਂ। ਸਾਢੇ ਕੁ ਨੌ ਦਾ ਟਾਈਮ ਹੋ ਗਿਆ, ਤੇ ਬਾਕੀ ਟਰਾਲੀ ਲੱਗਿਆ ਲਾਉਣ ਨੇੜੇ, ਤੇ ਇਹਦੇ ਵੀ ਕਰਦੇ ਆ ਫਿਰ ਦਵੀਆਂ ਨਾਲ ਜਵਾ ਕੇ ਇਹਦਾ ਵੀ ਕੰਮ ਚਲਾਉਂਦੇ ਆ ਮੋਟਰ ਵਾਲਾ ਰੌਣੀ ਦਾ ਮਤਲਬ। ਕਿਆ ਬਹੁਤ ਆ ਬਸ। ਤੇ ਮੇਸੀ ਘੁਮਾ ਕੇ ਲਿਆਇਆ ਉਧਰੋਂ ਟਰਾਲੀ, ਤੇ ਮੂਹਰੇ ਟਰਾਲੀ ਦੇ ਵਜਨ ਘੱਟ ਕਰਕੇ ਸਲਿੱਪ ਮਾਰਦਾ ਸੀਗਾ। ਚਲੋ ਬਾ ਕਰ ਲਓ ਚਾਲੂ ਫਿਰ, ਸੈੱਟ ਆ ਕੰਮ।
निकाल दो हुआ वाला।
ਤੇ ਬਾਕੀ ਇਹ ਚ ਬੇਲਾਂ ਬੂਲਾਂ ਜਿਹੀਆਂ ਫਸੀਆਂ ਪਈਆਂ ਸੀ ਇਦਾਂ ਹੀ, ਕੋਈ ਸਾਫ ਸਫਾਈ ਦਾ ਨਹੀਂ ਸੀਗਾ ਇਹਦਾ ਢੰਗ ਤਰੀਕਾ ਕੋਈ। ਤੇ ਬਾਕੀ ਜਦੋਂ ਸਰਕਾਰੀ ਕੰਮ ਹੁੰਦਾ, ਕਹਿਣ ਦਾ ਮਤਲਬ ਇਦਾਂ ਹੀ ਚੱਲਦੇ ਆ ਸਾਂਝੇ ਕੰਮ ਜੇ, ਤੇ ਪਰ ਆਪਣਾ ਨਹੀਂ ਹੈਗਾ ਇਦਾਂ। ਤੇ ਸਾਫ਼ ਕਰਕੇ ਦੇਣਾ ਇਹ। ਚਲੋ ਚਲੋ, ਉਹ ਸਾਫ਼ ਕਰਦੇ ਮਾੜਾ, ਬੇਲ ਬੂਲ ਨਹੀਂ ਫਸਿਆ, ਉਹ ਕੱਢਦੇ ਤਾਂ ਹੈ ਨਹੀਂਗੇ, ਬਸ ਐਂ ਦੱਬੀ ਧੁੱਬੀ ਜਾਂਦੇ ਆ।
ਚਲੋ ਠੀਕ ਹੈ, ਥੋੜਾ ਮਾਰੀ।
ਚਲਾਦਾ ਕੰਮ ਤੇ ਹਰਾ ਥੋੜਾ ਜਿਹਾ ਆਪਣੇ ਇਧਰ ਹੋ ਗਿਆ ਸੀਗਾ ਜ਼ਿਆਦੇ, ਤੇ ਪਿੰਡ ਵਾਲੇ ਚ ਖਾੜੇ ਠੀਕ ਆ। ਤੇ ਚਲੋ ਬਾਕੀ ਟਾਈਮ ਦੇ ਹਿਸਾਬ ਨਾਲ ਚੱਲੀ ਜਾਂਦਾ ਕੰਮ ਅੱਡੋ ਅੱਡੀ। ਆ ਜਾਓ, ਬੰਦਾ ਪੂਰਾ ਹੋ ਜਾਓ ਉੱਪਰ, ਬੰਦਾ ਚਾੜ ਲਾ ਉੱਪਰ ਜਿਹੜਾ ਚਾੜਨੇ ਵਾਲਾ ਤੇ ਜਾਏਗਾ ਉਹ। ਉੱਪਰ ਚਾੜੋ, ਬੰਦਾ ਕਿੰਨਾ ਚੜੇਗਾ? ਓ ਬਬਲੂ, ਬਬਲੂ ਹਾਕ ਮਾਰ, ਓ ਬਬਲੂ। ਬੰਦਾ ਦੋ ਉੱਤੇ ਭਾਵੇਂ ਵੱਧ ਰੱਖ ਲਿਓ, ਫਿਰ ਰਹੇਗਾ ਨਹੀਂ ਇਹ ਵਾਲਾ ਸਾਰਾ। ਹਾਂ ਕੋਈ ਨਾ, ਉਹ ਦੋ ਮਿੰਟ ਚੱਲੇਗਾ ਤਾਂ ਹੋ ਜਾਏਗਾ ਹਿਸਾਬ ਕਿਤਾਬ। ਉਹ ਵੀ ਠੀਕ ਹੈ, ਬਰਾਬਰ ਹੈ ਪਟਾ ਬੈਲੈਂਸ। ਇੱਥੇ ਚੱਲ ਜਾਣਾ ਮੈਂ ਸੀ, ਸਹੀ ਆ। ਆਪਾਂ ਕੀਤਾ ਪਹਿਲੇ ਦਿਨ ਫਿੱਟ ਤੇ ਕੋਈ ਬਾਹਲਾ ਚੱਕਰ ਨਹੀਂ ਪਿਆ ਇਹਦਾ। ਫਿੱਟ ਕਰਨ ਉਹਨੂੰ ਸੌਖਾ ਸੀਗਾ, ਉਧਰ ਖੋਲਣ ਨੂੰ ਸਾਨੂੰ ਚੱਕਰ ਪਿਆ ਥੋੜਾ ਜਿਹਾ, ਜਗ੍ਹਾ ਥੋੜੀ ਜਿਹੀ ਉੱਚੀ ਨੀਵੀਂ ਜਿਹੀ ਸੀ, ਪਰ ਫਿੱਟ ਕਰਨ ਨੂੰ ਜਾਣੀ ਸੌਖਾ ਹੈ। ਉਹ ਪਹਿਲਾਂ ਮੈਂ ਬੰਦਾ ਘੱਟ ਸੀਗਾ, ਕੋਈ ਨਾ ਨਿਕਲਿਆ ਹੋਊਗਾ। ਇਹ ਦੁਬਾਰਾ ਪਾ ਦੇ ਭਰਾਂ ਦੀ, ਨਹੀਂ ਤਾਂ ਹੋ ਇਹ ਚਾਰ ਪੰਜ ਬੋਰੀ, ਚਾਰ ਬੋਰੀ ਦੁਬਾਰਾ ਪਾ ਦੋ।
कुंडी तो बदली ना का भला कुंडी।
ਹੈ ਸੈੱਟ ਕਰ ਲਓ ਇਹਨੂੰ। इसका एक ट्रैक्टर के उस पर बट्टा पड़ा है, दूसरे कंडे का एक ट्रैक्टर।
कुंडी कुंडी ना ना बदली भला ई वाला देखला।
जब बदली कीने रखे हुए निको तुसी दे कंडा दोनों बेकार हो जाएगा। ਅੱਜ ਕੰਮ ਖਿੱਚ ਦੇਣਗੇ, ਥੋੜੇ ਰਹੂਗਾ ਮੈਨੂੰ ਲੱਗਦਾ ਜੇ ਰਿਹਾ ਤਾਂ ਹੈ ਨਹੀਂ ਹੋਣਾ ਚਾਰ। ਤੂੰ ਫੇ ਛੇ ਫੁੱਟ ਦਾ ਵਾ ਤੂੰ, ਇਹ ਇੱਥੋਂ ਬਾਅਦ ਬਾਅਦ ਫੁੱਟ ਹੀ ਆ ਇੱਥੇ ਤੱਕ ਸਿਰ ਤੱਕ। ਜੇ ਇਹ ਚਾਰ ਫੁੱਟ ਆ ਇੱਥੇ ਤਾਂ ਹੀ ਉਧਰ, ਹਾਂ ਮੋਢੇ ਤੱਕ ਤੇਰੇ ਚਾਰ ਫੁੱਟ ਬਣਨਾ ਹੈ। ਚੱਲ ਮੈਂ ਰੋਟੀ ਲਿਆਉਣਾ ਜਾ ਕੇ ਫਿਰ, ਟਾਈਮ ਹੋ ਗਿਆ, ਚਾਹ ਚੂ ਲਿਆਉਣਾ ਇਹਨਾਂ ਦਾ। ਕੰਮ ਕਰਾਂ ਚੱਲ ਪਿਆ ਤੇ ਆਉਂਦਾ ਬਾਬੂ ਵੀ ਫਿਰ ਕਰ ਦਿੰਦੇ ਇਹਨੂੰ ਬਾਹ ਕੇ। ਉਹ ਕਹਿੰਦਾ ਮੈਂ ਬਾਉਣਾ ਤਾਂ ਵੀ ਆਣਾ, ਮੈਂ ਕਿਹਾ ਕੋਈ ਗੱਲ ਨਹੀਂ, ਬਾਹ ਕੇ ਇਹਨੂੰ ਫਿਰ ਮੋਟਰ ਚਲਾ ਦਿੰਦੇ ਨਾ, ਉਹਦਾ ਉਧਰੋਂ ਚਲਾ ਦਾਂਗੇ, ਖਾਲ ਤਿਆਰ ਕਰਕੇ ਉਹਨੂੰ ਬਿਠਾ ਲਿਆਉਣਾ ਘੰਟਾ ਕੁ, ਖਾਲ ਚਕਾ ਕੇ ਕਰ ਦਿੰਦੇ ਆ ਕੰਮ ਸੈੱਟ। ਰੋਟੀ ਵਾਲਾ ਵੀ ਆ ਵੀ ਆਇਆ ਨਹੀਂ ਇਹਦਾ ਨਾ, ਆਣੇ ਵਾਲਾ ਉਹ। ਚੱਲ ਲਿਆਉਣਾ ਚਾਹ ਜਾ ਕੇ, ਖਿੱਚ ਦੇਣੇ ਕੰਮ ਅੱਜ ਤਾਂ ਮੈਨੂੰ ਲੱਗਦਾ।
ਮਾੜਾ ਮੋਟਾ ਖੜਾ ਖੜਾ ਇੱਥੇ ਉੱਥੇ ਜਾ ਕੇ ਸੈੱਟ ਹੋ ਜੂ ਮਸ਼ੀਨ।
ਹਾਂ, ਸਟਾਰਟ ਕਰ ਲੈਣਾ ਸੀ ਉਹਨੂੰ। ਉਹਦਾ ਗਰਮੀ ਆ, ਆਇਆ ਹੀ ਆ ਘਰੋਂ ਪਹਿਲਾਂ। ਇੱਧਰ ਇਹਨੂੰ ਬਾਹ ਲਾ, ਫਿਰ ਇਹਨੂੰ ਬਾਹ ਲਾ, ਫਿਰ ਜਾਨੂੰ ਉਹ ਚੱਕ ਲਾਂਗੇ ਘਾਹ ਜਿਹਾ। ਹੋਰ ਫਿਰ ਕਰਤਾ ਫਿੱਟ ਹੈ? ਚੱਲ ਫਿਰ ਪਾ ਲਾ ਤਵੀ, ਇਹਨੂੰ ਬਾਹ ਲੈਣੇ ਪਹਿਲਾਂ। ਆ ਗਿਆ ਬੱਬੂ ਡਿਊਟੀ ਤੇ ਵੀ ਆਪਦੀ ਤੇ ਇਹਨੂੰ ਬਾਹ ਕੇ ਫਿਰ ਜਾਨੂੰ ਉਹ ਕੱਖ ਜੇ ਚੱਕੇ ਜਾਣਗੇ। ਕੰਮ ਚੱਲ ਪਿਆ, ਕੰਡੇ ਦਾ ਵੀ ਨਾਲ ਹੀ ਚਲਾਤਾ। ਰੋਟੀ ਖਾ ਕੇ ਲੇਬਰ ਚੱਲ ਪਈ ਹੈ ਤੇ ਰਾਸ਼ਨ ਚ ਜਾਂਦਾ ਮਾਲ ਜ਼ਿਆਦਾ, ਗੋਲੀ ਤੇ ਡੱਫਲ ਦਾ ਮਾੜਾ ਮੋਟਾ ਹੀ ਆ, ਕੋਈ ਖਾਸ ਨਹੀਂ। ਤੇ ਬੱਬੂ ਨੇ ਕਰ ਲਿਆ ਘੇਰਾ ਸਿੱਧਾ। ਤੇ ਕੇਰਾਂ ਵਾਹੁਣੀ ਆ ਆਪਾਂ, ਬਸ ਇਹਨੂੰ ਇਦਾਂ ਹੀ ਰੌਣੀ ਕਰ ਦੇਣੀ ਆ ਇਹਦੀ, ਸੁਹਾਗਾ ਸੁਹਾਗਾ ਮਾਰਨ ਦੀ ਲੋੜ ਨਹੀਂ ਗੀ। ਰੇਹੜੀ ਨਾਲ ਕੰਮ ਜਾਣੀ ਸੌਖਾ ਵਾ, ਮਤਲਬ ਗੱਟੂ ਤੇ ਅਸਰ ਨਹੀਂ ਪੈਂਦਾ। ਨਹੀਂ ਗੱਟੂ ਨਾ ਸਟੋਰ 'ਚ ਜਾ ਕੇ ਢਿੱਲੇ ਹੋ ਜਾਂਦੇ ਆ ਇਹ, ਤੇ ਥੱਲਿਓਂ ਘਾਸ ਕੇ ਪਾਟਣ ਵੀ ਲੱਗ ਜਾਂਦੇ ਆ। ਤੇ ਰੇਹੜੀ ਦਾ ਕੰਮ ਜਾਣੀ ਸੌਖਾ। ਦੂਜੇ ਗਰੇਡਰ ਤੇ ਹੈ ਨਹੀਂ, ਇਹਦੇ ਨਾਲ ਹੈਗੀਆਂ ਰੇਹੜੀਆਂ ਦੋ, ਤੇ ਗਾਂਹ ਨੂੰ ਆਪਦੇ ਬਣਵਾਉਂਦੇ ਆ ਇਹ ਵੀ। ਨਾਲੇ ਤੇ ਗਮਲੇ ਚੱਕਣ ਨੂੰ ਆਪਾਂ ਨੂੰ ਸਹੀ ਆ, ਕਿਉਂਕਿ ਆਨਲਾਈਨ ਮੰਗਾਉਣ ਨੂੰ ਫਿਰਦੇ ਜੋ ਛੇ ਸੱਤ ਹਜ਼ਾਰ ਦੀ ਦਿੰਦੇ ਆ, ਕਿਉਂਕਿ ਗਮਲੇ ਆਪਣੇ ਕੁਆਂਟਲ ਦੇ ਹੋ ਜਾਂਦੇ ਮਿੱਟੀ ਸਣੇ, ਤੇ ਇਹ ਤੇ ਇਕੱਲਾ ਬੰਦਾ ਹੀ ਚੱਕ ਸਕਦਾ। ਪੱਤੀ ਥੋੜ੍ਹੀ ਜਿਹੀ ਗਾਂਹ ਨੂੰ ਵਧਾ ਕੇ ਜਾਣੀ, ਇਹ ਵੀ ਘੋਲ ਸੀ ਆਪਣੇ ਟਾਇਰ ਲਾ ਕੇ ਜਾਣੀ, ਇਹਨੂੰ ਗਮਲੇ ਚੱਕਣ ਨੂੰ ਵੀ ਬਣਾਉਣਾ ਆਪਾਂ, ਜਿਵੇਂ ਟਰੈਕਟਰ ਨਾਲ ਚੱਕਦੇ ਸੀਗੇ ਘਰੇ ਆਪਾਂ। ਕੰਡੇ ਚੱਲਦੇ ਆ ਦੋ, ਨਾਲ ਦੀ ਨਾਲ ਚੱਲੀ ਜਾਂਦਾ। ਅੱਜ ਕੰਮ ਥੋੜ੍ਹਾ ਜਿਹਾ ਖਿੱਚਿਆ ਜਾਣਾ ਵਾ, ਨਹੀਂ ਕੱਲ੍ਹ ਹੀ ਖਿੱਚਿਆ ਜਾਣਾ ਸੀਗਾ, ਤੇ ਚਲੋ ਕੋਈ ਗੱਲ ਨਹੀਂ, ਜਿਹੜਾ ਕੰਮ ਚੱਲਣਾ ਉਹ ਇਦਾਂ ਹੀ ਚੱਲਣਾ ਫਿਰ ਜਦੋਂ ਅੜਚਣ ਪੈ ਜਾਂਦੀ ਹੈ। ਤੇ ਬੱਬੂ ਨੇ ਕਰ ਲਿਆ ਘੇਰਾ ਸਿੱਧਾ।
ਵਧੀਆ ਪਾਈ ਹੋਈ
ਆਹ ਜਾਂ ਜਾਣ ਲੱਗੇ ਨਾ ਕੇਰਾ ਜਾਣ ਲੱਗੇ ਮੋਟਰ ਚਲਾਈ ਦਿਆ ਕਰੋ ਭਲਾਂ ਦੀ, ਫਿਰ ਆਪੇ ਭਰ ਜਾਣੀ ਹੈ।
ਮਿਕਸ ਹੋ ਕੇ ਜਦੋਂ ਜਾ। ਠੀਕ ਹੈ ਜੀ। ਜਿਵੇਂ ਉਹ ਕੰਧ ਨਾਲ ਨਾਲ ਉਹਦੇ ਪੰਜ ਪੰਜ ਫੁੱਟ ਸਿੱਟਣ ਦੇ ਜਗ੍ਹਾ ਉਹਦੇ ਨਾਲ ਨਾਲ ਢੇਰ ਲਾ ਦਿੰਦੇ ਆ।
ਹਾਂ ਆਹੋ
ਜਦੋਂ ਨਿਵਾਂ ਭਰ ਗਈਆਂ ਕਮਰਿਆਂ ਦੇ ਵਿੱਚ ਤੈਅ ਲਾ ਲਾ ਕੇ ਪਾਈ ਜਾਵੇ।
ਆਹੋ, ਚੱਲ ਆਹ ਢਾਹ ਲਓ ਫਿਰ। ਆ ਜਾਨੂੰ ਇਹਨੇ ਦੋ ਤਿੰਨ ਦਿਨ ਲੱਗਣੇ ਉੱਥੇ ਹੁਣ। ਆਹ ਤਾਂ ਸਟਾ ਦੀ ਵਿੱਚ ਦੋ ਟਰਾਲੀ ਡੇਢ ਟਰਾਲੀ ਰਹਿੰਦੀ ਆ।
ਕੋਈ ਗੱਲ ਨਹੀਂ, ਹਜੇ ਆੜਾ ਲੱਗ ਜਾਣਾ ਇੱਥੇ, ਬਹੁਤ ਟਾਈਮ ਲੱਗਦਾ ਇਹ ਨਵਾਂ ਨਵਾਂ ਕੱਢਿਆ।
ਆਹੋ ਕੋਈ ਨਾ ਉਹ ਕਰ ਲਓ ਫਿਰ। ਆ ਫਿਰ ਕਿਹੜੇ ਬਾਅਦ ਚ ਕਹੋਗੇ ਇਹਨੂੰ। ਹੁਣ ਮੈਂ ਸੀਗਾ ਉਹਨਾਂ ਨੂੰ ਆਲੂਆਂ ਦੀ ਖਿੱਚ ਉਦੋਂ ਮੈਂ ਖਿਚਾ ਦੀ ਵਿੱਚੋਂ ਸਮਾਂ ਦੀ।
ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਾਂ ਹੀ ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਾ, ਚੱਲਦਾ ਫਿਰ ਨਿਉ ਨੂੰ ਕੱਢ ਦਿੰਦੇ ਇੱਥੇ ਆਹ ਕਾ ਘਰ ਘਰ ਕੇ ਸਾਰੀ ਉਹ ਲਾਉਣੇ ਹਾਂਜੀ।
ਹੁਣ ਤਾਂ ਇਹਨਾਂ ਟਰਾਲੀ ਡੇਢ ਟਰਾਲੀ ਰਹਿੰਦੀ ਆ ਬਸ, ਆਪਾਂ ਇਹ ਤੋਂ ਸਟਾ ਦਾਂਗੇ, ਕੋਈ ਚੱਕਰ ਨਹੀਂਗਾ। ਉਹਨਾਂ ਟਾਈਮ ਥੋੜਾ ਚੱਲਦਾ ਹਜੇ। ਆਹੋ ਕੋਈ ਚੱਕਰ ਨਹੀਂਗਾ। ਆਹੋ ਇੱਧਰਲੀ ਸਾਫ਼ ਹੋ ਜੂਗਾ।
ਚੱਲ ਲੈ ਲੈ ਕੰਮ, ਇਹ ਤਾਂ ਹੁਣ ਖਤਮ ਆ। ਸਹੀ ਹੈ।
ਸਾਲਾ ਬਾਲਾ ਕੋਲਾ।
ਆਓ, ਇਹ ਤਾਂ ਫਿਰ ਆਹੀ ਹੁੰਦਾ ਮਿਹਨਤ ਬਸ, ਕੰਮ ਇਦਾਂ। ਅੱਜ ਫਿਰ ਤਿੰਨ ਹੀ ਆ? ਚਾਰ?
ਨਹੀਂ, ਚਾਰ।
ਚਾਰ ਹੀ ਆ। ਦੂਜਾ ਫਿਰ?
ਉਹ ਆਪਦੇ ਨਾਨਕਿਆਂ ਨੂੰ ਗਿਆ, ਕਹਿੰਦਾ ਨਾਨਕੀ ਆ ਮੈਂ ਜਾਇਆ।
ਦੂਰ ਆ।
ਹਾਂ, ਇੱਥੇ ਆਸੂਪੁਰੇ ਗਿਆ ਵਾ।
ਤੇ ਗੱਟੂ ਭਰੇ ਗਏ, ਤਿੰਨ ਟਰਾਲੀਆਂ ਦਾ ਮਾਲ ਹੋ ਜਾਣਾ ਜਾਣੀ ਅੱਜ, ਤੇ ਭਰਦੇ ਆ ਫਿਰ। ਤੇ ਬੰਦੇ ਖਿੱਚੀ ਫਿਰਦੇ ਆ ਕੰਮ ਪੂਰਾ, ਢੇਰ ਵੀ ਖਿੱਚਿਆ ਗਿਆ। ਕੱਲ ਨੂੰ ਟਾਈਮ ਨਾਲ ਖਿੱਚਿਆ ਜਾਊਗਾ ਮੈਨੂੰ ਲੱਗਦਾ। ਤੇ ਅੱਜ ਥੋੜਾ ਜਿਹਾ ਘੰਟਾ ਕੁ ਡੇਢ ਘੰਟਾ ਲੇਟ ਵੀ ਸੀਗਾ ਸੁਬਾਹ, ਫਿੱਟ ਫਟਾਈ ਜਿਹਨੂੰ ਕੰਮ ਸੀਗਾ, ਕੋਈ ਬਾਹਲਾ ਚੱਕਰ ਨਹੀਂ ਸੀ, ਜਾਣੀ ਚੱਲ ਗਿਆ ਕੰਮ ਵਧੀਆ ਆਪਣਾ, ਖਿੱਚਿਆ ਗਿਆ। ਠੀਕ ਹੈ। ਇੱਥੇ ਲਾਉਣੀ ਆ ਤਿੰਨੇ ਇਹ 'ਚ ਹੀ?
ਹਾਂਜੀ।
ਇਹ ਤਾਂ ਥੱਲੇ ਚੈਂਬਰ ਵਿਹਲਾ ਹੀ ਆ ਅਜੇ ਤਾਂ। ਥੱਲੇ ਵਾਲਾ ਤਾਂ ਮੈਂ ਕਿਹਾ ਖਾਲੀ ਆ ਜੇ। ਆਹੋ, ਉਹ ਤਾਂ ਚਲੋ ਸਹੀ ਆ।